ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਐਂਟਰ ਚਾਰ ਸੌ ਪਝੱਤਰ ਡੀ I। ਤੁਹਾਨੂੰ ਦਿਖਾਉਣੇ ਆਪਾਂ ਸਾਰਾ ਟਰੈਕਟਰ ਹੁਣ। ਮਹਿੰਦਰਾ ਚਾਰ ਸੌ ਪਝੱਤਰ ਡੀ I, ਸਾਰਾ ਓਰਿਜਨਲ ਟਰੈਕਟਰ ਹੈ। ਰੰਗ ਸਾਰਾ ਨਾਲ ਦਾ। ਘਰੇ ਰੱਖਿਆ ਹੋਇਆ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਉੱਨੀ ਮਾਡਲ, ਉੱਨੀ ਸੌ ਸਤਾਨਵੇਂ ਮਾਡਲ ਹੈ ਮਹਿੰਦਰਾ ਚਾਰ ਸੌ ਪਝੱਤਰ। ਰੰਗ ਪੇਂਟ ਸਾਰਾ ਨਾਲ ਦਾ, ਕਿਤੇ ਵੀ ਵੱਜਿਆ ਨਹੀਂ। ਟਰੈਕਟਰ ਤੁਸੀਂ ਵਾਹ ਕੇ ਲਿਜਾ ਸਕਦੇ ਹੋ। ਮਿਊਜ਼ਿਕ ਸਿਸਟਮ ਨਾਲ ਹੈ, ਛਤਰੀ ਵੀ ਸਮੇਤ ਹੈ ਇਹਦੇ। ਮਗਰ ਟਾਇਰ ਹੈਗੇ ਨੇ ਸੱਠ ਸੱਤਰ ਪੈਸੇ, ਮੂਹਰਲੇ ਪੰਜਾਹ ਪੈਸੇ, ਤੁਸੀਂ ਦੇਖ ਸਕਦੇ ਹੋ। ਰੈਂਪ ਵੀ ਚੈੱਕ ਕਰ ਸਕਦੇ ਹੋ।
ਸਾਹਮਣੇ ਆਣ ਗੱਡੀ ਦੇ ਕਿੱਥੇ ਖੜੇ।
ਮਗਰਾਟ ਵੀ ਬਿਲਕੁਲ ਸਾਫ਼ ਨੇ। ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਹੈ, ਡੰਡਾ ਟਰਾਵਲ ਸਮੇਤ ਹੈ। ਐਮ ਆਰ ਐਫ ਦੇ ਟਾਇਰ ਨੇ ਬਾਰਾਂ ਦੇ। ਦੂਜੀ ਸਾਈਡ ਚੈੱਕ ਕਰ ਸਕਦੇ ਹੋ। ਸਿੰਪਲ ਸਟੀਅਰਿੰਗ ਦੇ ਵਿੱਚ ਹੈ ਮਹਿੰਦਰਾ ਚਾਰ ਸੌ ਪਝੱਤਰ ਡੀ I। ਤੇ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ, ਮਹਿੰਦਰਾ ਚਾਰ ਸੌ ਪਝੱਤਰ ਡੀ I, model ਉੱਨੀ ਸੌ ਸਤਾਨਵੇਂ, ਪੀ ਵੀ ਗਿਆਰਾਂ ਏ ਛੱਤੀ ਤਰਤਾਲੀ ਨੰਬਰ ਆ ਟਰੈਕਟਰ ਦਾ। ਰੈਂਪ ਵਗੈਰਾ ਬਿਲਕੁਲ ਨਾਲ ਦੇ ਨੇ, ਸਾਰਾ ਓਰਿਜਨਲ ਟਰੈਕਟਰ ਆ, ਰੰਗ ਪੇਂਟ ਕਿਤੇ ਵੀ ਨਹੀਂ ਵੱਜਿਆ, ਬਾਹਰ ਪੰਪ ਵਾਲਾ। ਡਿਮਾਂਡ ਰੱਖੀ ਹੈ ਇਹਦੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ ਮਹਿੰਦਰਾ ਚਾਰ ਸੌ ਪਝੱਤਰ ਦੀ।
ਛਤਰੀ ਸਮੇਤ ਆ, ਮਿਊਜ਼ਿਕ ਸਿਸਟਮ ਵੀ ਨਾਲ ਦਿੱਤਾ ਗਿਆ ਇਹਦੇ। ਤੇ ਛੇ ਝਿਰੀ ਦੇ ਵਿੱਚ ਆ ਇਹ। ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਤੇ ਜੇ ਕੋਈ ਟਰੈਕਟਰ ਖਰੀਦਣਾ ਚਾਹਵਾਨ Mahindra ਚਾਰ ਸੌ ਪਝੱਤਰ ਡੀ I, ਤੇ ਆਪਾਂ ਫੋਨ ਨੰਬਰ ਤੁਹਾਨੂੰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।